ਇਹਨਾਂ ਨੇ ਬਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ। ਉਹਦੀ ਮੈਂ ਰਿਟਨ ਕੰਪਲੇਂਟ ਚੰਡੀਗੜ੍ਹ ਪੁਲਿਸ ਨੂੰ ਸੈਕਟਰ 3 'ਚ ਕੀਤੀ ਸੀ। ਅੱਜ ਸਵੇਰੇ ਤਕਰੀਬਨ 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ, ਜਿਹੜੇ ਮੇਰੇ ਬਿਆਨ ਸੀ, ਉਹਨਾਂ ਦੇ ਉੱਤੇ ਅਮਨ ਅਰੋੜਾ, ਜਿਹੜਾ ਆਪ ਦਾ ਪ੍ਰਧਾਨ ਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ, ਤੇ ਹਰਪਾਲ ਸਿੰਘ ਚੀਮਾ, ਜਿਹੜਾ ਫਾਈਨੈਂਸ ਮਿਨਿਸਟਰ ਹੈ, ਦੋਨਾਂ ਤੇ ਆ ਕੇਸ ਦਾਇਰ ਕਰ ਦਿੱਤਾ। ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ। ਭਾਰਤੀ ਨਿਆਂ ਸੰਹਿਤਾ BNS 2023 ਦੇ ਵਿੱਚ ਸੈਕਸ਼ਨ 336(4), ਦੂਸਰੀ ਦਫਾ 356, ਤੀਸਰੀ ਦਫਾ ਹੈ 61/2। ਸੋ ਕੇਸ ਰਜਿਸਟਰ ਕਰ ਦਿੱਤਾ, ਇਨਵੈਸਟੀਗੇਸ਼ਨ ਓਪਨ ਹੈ, ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਲ ਦਾ ਵੀ।
ਉਹ ਭਾਈ ਮੇਰਾ ਵੀ ਅੱਗੇ।
ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ। Police has asked for some more time. ਦੋਵਾਂ ਦੇ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ। ਦੋਨਾਂ ਤੇ ਕੇਸ ਰਜਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨਾਨ ਬੇਲੇਬਲ ਹੈ ਤੇ 3 ਸਾਲ ਤੱਕ ਉਹਦੇ ਚ ਕੈਦ। ਇੱਕ ਤਾਂ ਪਹਿਲੇ ਅਸੀਂ ਤੁਹਾਨੂੰ ਇਹ ਦੱਸਿਆ। ਨੰਬਰ 2, ਕੁਲਤਾਰ ਸਿੰਘ ਸੰਧਵਾਂ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ, ਸਾਨੂੰ ਬਹੁਤ ਅਫਸੋਸ ਹੈ, ਟੋਟਲੀ ਪੱਖਪਾਤ। ਤੁਸੀਂ ਕੱਲ ਵੇਖੋ, ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਬੇਵਕੂਫ ਬਣਾਇਆ, ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ। ਮੇਰਾ ਖਿਆਲ ਅੱਗ ਲੱਗਿਆ ਵੀ ਇੰਨੀ ਸਪੀਡ 'ਚ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ 'ਚ ਇਹਨਾਂ ਨੇ ਲਾਇਆ। 1 ਕਰੋੜ ਰੁਪਏ ਦਾ ਖਰਚਾ ਆਇਆ ਪੂਰੇ ਦਿਨ ਦਾ, 11 ਮਿੰਟ ਸੈਸ਼ਨ ਚੱਲਿਆ, ਐਵਰੇਜ ਤਕਰੀਬਨ 10 ਲੱਖ ਰੁਪਈਆ ਪਰ ਮਿੰਟ ਜਾਂ 9 ਪੁਆਇੰਟ ਕੁਝ ਪਰ ਮਿੰਟ ਐਵਰੇਜ, ਤੇ ਟੋਟਲ ਜ਼ੀਰੋ ਓਬਿਚਰੀਜ਼ ਤੋਂ ਇਲਾਵਾ ਕੁਝ। ਨੰਬਰ 2, ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਕੱਲ, ਜਿਹੜੇ ਸੰਜੇ ਵਰਮਾ ਸਾਹਿਬ, ਜਿਹੜੇ ਇੱਕ ਬੜੇ ਲੀਡਿੰਗ ਬਿਜ਼ਨਸਮੈਨ ਸੀ ਅਬੋਹਰ ਦੇ, ਉਹਨਾਂ ਦੇ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ। ਕਤਲ ਤੋਂ ਬਾਅਦ ਜਦੋਂ ਇੱਥੇ ਓਬਿਚਰੀਜ਼ ਪੇਸ਼ ਹੋ ਰਹੀਆਂ ਸੀ, ਉਸ ਟਾਈਮ ਅਸੀਂ ਵੀ ਮੰਗ ਕੀਤੀ, ਇਹਨਾਂ ਦੇ ਇੱਕ ਮੈਂਬਰ ਨੇ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਸ਼ਰਧਾਂਜਲੀਆਂ 'ਚ ਰੱਖਿਆ ਜਾਏ। ਰੱਖਿਆ ਗਿਆ। ਸਪੀਕਰ ਸਾਹਿਬ ਨੇ ਖੜੇ ਹੋ ਕੇ ਸਰਾਹਨਾ ਕੀਤੀ ਪੰਜਾਬ ਪੁਲਿਸ ਦੀ ਕਿ ਉੱਥੇ ਇਹਨਾਂ ਨੇ ਐਨਕਾਊਂਟਰ ਕੀਤਾ। ਐਨਕਾਊਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ADGP, DIG, SSP ਸਾਰੇ ਇਕੱਠੇ ਹੋਏ, 3:30 ਵਜੇ ਪ੍ਰੈਸ ਕਾਨਫਰੰਸ ਕੀਤੀ। ਇਹਨਾਂ ਨੇ ਦੱਸਿਆ ਦੋ ਬੰਦੇ ਸੀ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਨੇ ਤੇ ਦੋਨੋਂ ਹੀ ਵਾਲਮੀਕ ਪਰਿਵਾਰਾਂ ਨਾਲ ਤਾਲੁਕ ਰੱਖਦੇ, ਦਲਿਤ ਭਾਈਚਾਰੇ ਨਾਲ ਤਾਲੁਕ ਰੱਖਦੇ ਨੇ। ਇਹ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਕੋਲ ਅਸੀਂ ਪੁੱਛਗਿੱਛ ਕਰਦੇ।
ਵਿਦਇਨ ਹਾਫ ਐਨ ਆਵਰ, ਅੱਧੇ ਘੰਟੇ ਬਾਅਦ ਇਨਫੋਰਮੇਸ਼ਨ ਆ ਗਈ, ਇਨਕਾਊਂਟਰ ਕਰ ਦਿੱਤਾ ਗਿਆ। ਉਸ ਇਨਕਾਊਂਟਰ ਦੀ ਸ਼ਾਬਾਸ਼ੀ ਜਿਹੜੀ ਉਹ ਸਪੀਕਰ ਸਾਹਿਬ ਨੇ ਪੰਜਾਬ ਪੁਲਿਸ ਨੂੰ ਦਿੱਤੀ। ਉਹਦਾ ਮਤਲਬ ਸਪੀਕਰ ਨੇ ਸਮੁੱਚੇ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲੇ ਸਪੀਕਰ ਨੂੰ ਮਿਸਲੀਡ ਕੀਤਾ। ਇਹਦੀ ਅਸਲੀਅਤ ਇਹ ਲੱਭੀ। ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ, ਇਹ ਗੱਲ ਕਹਿਤੀ ਕਿ ਜੀ ਅਸੀਂ ਇਨਕਾਊਂਟਰ ਨਹੀਂ ਕੀਤਾ, ਅਸੀਂ ਵੈਪਨਸ ਦੀ ਰਿਕਵਰੀ ਵਾਸਤੇ ਇਹਨਾਂ ਨੂੰ ਇੱਕ ਪੰਜ ਪੀਰ ਟਿੱਬਾ ਹੈ ਮਲੋਟ ਰੋਡ ਤੇ, ਅਸੀਂ ਉੱਥੇ ਲੈ ਕੇ ਜਾ ਰਹੇ ਸੀ। ਜਦੋਂ ਅਸੀਂ ਉੱਥੇ ਪਹੁੰਚਨੇ ਆ, ਕੁਝ ਅਣਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ, ਉਹਨਾਂ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਏ ਜਦੋਂ ਪੁਲਿਸ ਹਿਰਾਸਤ ਵਿੱਚ ਸਨ। ਜਦੋਂ ਘੱਟ ਤੋਂ ਘੱਟ ਕੋਈ 40-50 ਪੁਲਿਸ ਦੇ ਬੰਦੇ ਲੈ ਕੇ ਗਏ ਨੇ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਕੱਟਾ, ਉਹਦੇ ਨਾਲ ਮਾਰਿਆ ਗਿਆ। ਤੇ ਇਹਨਾਂ ਕੋਲ ਸਾਰਿਆਂ ਕੋਲ AK-47 ਤੋਂ ਲੈ ਕੇ ਸਾਰੇ ਸੋਫਿਸਟੀਕੇਟਡ ਵੈਪਨ ਹੈ। ਉਹ ਸੀਤੋ ਰੋਡ ਨੂੰ ਭੱਜ ਜਾਂਦੇ ਨੇ, ਇਹ ਮਲੋਟ ਰੋਡ ਤੇ ਲੱਭਦੇ ਫਿਰਦੇ। ਅਜੇ ਝਾੜੀਆਂ ਚੋਂ ਇਹਨਾਂ ਨੂੰ ਬੰਦਾ ਕੋਈ ਨਹੀਂ ਲੱਭਿਆ। ਇਹ ਪੰਜਾਬ ਪੁਲਿਸ ਦੀ ਸਟੋਰੀ ਹੈ। ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਕਾਂਗਰਸ ਨੇ ਮੰਗ ਕੀਤੀ ਕਿ ਦੱਸੋ ਇਹ ਸੈਸ਼ਨ ਦਾ ਫਾਇਦਾ ਕੀ ਹੈ ਜੇ ਇਹਦੇ ਵਿੱਚ ਕੁਐਸਚਨ ਆਵਰ ਹੈ, ਜੇ ਇਹਦੇ ਵਿੱਚ ਜ਼ੀਰੋ ਆਵਰ ਹੈ ਨਹੀਂ, ਜੇ ਇਹਦੇ ਵਿੱਚ ਲਾਅ ਐਂਡ ਆਰਡਰ ਤੇ ਡਿਸਕਸ਼ਨ ਹੀ ਹੈ ਨਹੀਂ। ਹਰ ਆਦਮੀ ਨੂੰ ਪੰਜਾਬ ਦੇ ਬਾਹਰ, ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਜਾਂ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਨੇ, ਕੋਈ ਇਹੋ ਜਿਹਾ ਘਰ ਨਹੀਂ ਜਿਹਨੂੰ ਫਿਰੌਤੀਆਂ ਦੀਆਂ ਚਿੱਠੀਆਂ ਤੇ ਫੋਨ ਨਹੀਂ ਆਉਂਦੇ। ਸ਼ਰੇਆਮ ਹਰ ਰੋਜ਼ ਉਹ ਵੱਡੇ ਪੈਮਾਨੇ ਤੇ ਕਤਲ ਹੋ ਰਹੇ ਨੇ, ਵੈਪਨਸ ਦੀ ਰਿਕਵਰੀ ਹੋ ਰਹੀ ਹੈ। ਤੋ ਅੱਜ ਸਾਨੂੰ ਕੋਈ ਬੋਲਣ ਦਾ ਟਾਈਮ ਨਹੀਂ ਦਿੱਤਾ। ਅਸੀਂ ਲੈਂਡ ਪੂਲਿੰਗ ਤੇ ਵੀ ਵਕਤ ਮੰਗਿਆ। ਸਾਨੂੰ ਇਹ ਪਤਾ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ। ਲੋਕਾਂ ਨਾਲ ਵੱਡਾ ਇਹ ਧੱਕਾ ਕਰਨਾ ਚਾਹੁੰਦੇ। ਅੱਜ ਇਹ ਖਬਰ ਵੀ ਹੈ ਇੱਕ ਅਖਬਾਰ ਕਿ ਜੈਨ ਨੇ ਕੱਲ੍ਹ, ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਐਮਐਲਏ ਤੇ ਮੰਤਰੀਆਂ ਦੀ ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ, ਇਹ ਨਾ ਹੋਏ, ਕਿਉਂਕਿ ਗਰਮਾਡਾ ਦੀ ਕੱਲ੍ਹ ਖਬਰ ਲੱਗੀ ਸੀ, 18,000 ਐਪਲੀਕੈਂਟਸ ਕੱਲੇ 8 ਕੇ 9 ਬੰਦਿਆਂ ਨੇ ਮਨਜ਼ੂਰੀ ਦਿੱਤੀ ਹੈ 18,000 ਦੀ। ਕੋਈ ਬੰਦਾ ਪਿੰਡੋਂ ਪਿੰਡ ਬਾਈਕਾਟ ਸ਼ੁਰੂ ਹੋ ਗਿਆ। ਹੁਣ ਆਪਾਂ ਗੱਲ ਕਰੀ ਅੱਜ ਹਰਪਾਲ ਚੀਮਾ ਦੀ। ਜਦੋਂ ਇਹ ਗੱਲ ਹੋ ਰਹੀ ਸੀ, ਇਹਨੇ ਸਾਡੀ ਪਾਰਟੀ ਤੇ ਇਲਜ਼ਾਮ ਲਗਾਇਆ ਕਿ ਤੁਹਾਡਾ ਤਅੱਲੁਕ ਗੈਂਗਸਟਰਸ ਨਾਲ। ਮੈਂ ਅੱਜ ਹਰਪਾਲ ਨੂੰ ਪੁੱਛਣਾ ਚਾਹੁੰਦਾ, ਆਨਰੇਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਕਚਹਿਰੀ ਇੱਥੇ ਹੈ ਨਹੀਂ। ਬਿਯੋਂਡ ਡਾਊਟ ਸਿਟਿੰਗ ਇੱਕ ਡੀਜੀਪੀ ਨੇ ਲਿਫਾਫੇ 'ਚ ਬੰਦ ਕਰਕੇ ਨਾਂ ਦਿੱਤਾ।
ਕਿ AGTF, ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ, ਜਿਹਦਾ ਕੰਮ ਹੀ ਗੈਂਗਸਟਰਾਂ ਦਾ ਕੰਮ ਰੋਕਣਾ, ਉਹਨਾਂ ਨੂੰ ਫੜਨਾ, ਉਹਨਾਂ ਨੂੰ ਗ੍ਰਿਫਤਾਰ ਕਰਨਾ, ਉਹਨਾਂ ਦੀ ਇਲੀਗਲ ਐਕਟੀਵਿਟੀਜ਼ ਰੋਕਣੀਆਂ ਨੇ, ਉਹਨਾਂ ਦੇ ਹੈੱਡ ਨੇ ਮੋਹਾਲੀ ਦੀ ਕਚਹਿਰੀ ਚੋਂ CIA Kharar ਖੜ ਕੇ ਆਪਣਾ ਟੈਲੀਫੋਨ ਦੇ ਕੇ ਤਾਂ ਸਵਾ ਘੰਟੇ ਦੀ ਇੰਟਰਵਿਊ ਕੀਤੀ। ਦੂਸਰੀ ਗੱਲ, ਜਦੋਂ ਜਲੰਧਰ ਵੈਸਟ ਦੀ ਇਲੈਕਸ਼ਨ ਹੋ ਰਹੀ ਸੀ, ਇੱਕ ਨੋਨ ਗੈਂਗਸਟਰ ਹੈ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਕੋਈ ਪਟਿਆਲੇ ਦਾ ਇੱਕ ਗੈਂਗਸਟਰ ਸੀ, ਉਹਨੇ ਤਿੰਨ ਕਤਲ ਜਲੰਧਰ ਵੈਸਟ ਦੇ ਵਿੱਚ ਪਹਿਲੇ ਕੀਤੇ ਸੀ। ਪਟਿਆਲੇ ਜੇਲ੍ਹ ਚੋਂ ਲਿਆ ਕੇ ਜਲੰਧਰ ਉਹਦਾ ਇਸਤੇਮਾਲ ਕੀਤਾ ਗਿਆ, ਲੋਕਾਂ ਵਿੱਚ ਦਹਿਸ਼ਤ ਫੈਲਾਈ ਗਈ। ਡੇਰਾ ਬਾਬਾ ਨਾਨਕ, ਉਹ ਵੀ ਬਾਈ ਇਲੈਕਸ਼ਨ ਸੀ, ਡੇਰਾ ਬਾਬਾ ਨਾਨਕ ਵੀ ਬਾਈ ਇਲੈਕਸ਼ਨ ਸੀ। ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ, ਭਗਵਾਨਪੁਰੀਆ, ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ, ਸ਼ਰੇਆਮ ਕੀਤਾ ਗਿਆ, ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ। ਤੇ ਸਾਨੂੰ ਖਦਸ਼ਾ ਆਉਣ ਵਾਲੀਆਂ ਇਲੈਕਸ਼ਨਾਂ ਵੀ, ਜਿੱਥੇ ਜਿੱਥੇ ਬਾਈ ਇਲੈਕਸ਼ਨਾਂ ਨੇ, ਉੱਥੇ ਵੀ ਗੈਂਗਸਟਰ ਦਾ ਇਸਤੇਮਾਲ ਕਰਨਾ। ਵੇਖੋ, ਅੱਜ ਵਕਤ ਮੰਗਣ ਦੇ ਬਾਵਜੂਦ ਵੀ ਸਾਡਾ ਇਨਹੈਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ, ਉਹ ਇਸ ਸਪੀਕਰ ਨੇ ਖੋਇਆ। ਬਿਲਕੁਲ ਚੀਮੇ ਨੇ ਸਾਡਾ ਨਾਮ ਲਿਆ, ਸੋ ਮੇਰਾ ਫਰਜ਼ ਹੈ ਲੀਡਰ ਆਫ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਦੇ। ਕੋਈ ਮਾਈਕ ਔਨ ਨਹੀਂ ਕਰ ਰਿਹਾ, ਕੋਈ ਸਵਾਲਾਂ ਦਾ ਵਕਤ ਹੈ ਨਹੀਂ, ਕੁਐਸਚਨਸ ਦਾ, ਕੋਈ ਜ਼ੀਰੋ ਆਵਰ ਦਾ ਟਾਈਮ ਹੈ ਨਹੀਂ। ਤੋ ਇਸ ਗੱਲ ਕਰ ਸੋ ਅਸੀਂ ਇਸੇ ਗੱਲ ਕਾਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ। ਅਸੀਂ ਫੇਰ ਵਿਧਾਨ ਸਭਾ ਜਾਵਾਂਗੇ, ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ। ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ। ਪਹਿਲੀ ਵਾਰ 75 ਸਾਲਾਂ 'ਚ ਹੋਇਆ, ਸਿਟਿੰਗ ਦੋ ਮਿਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਝੂਠ ਬੋਲਣ ਦਾ, ਡਾਕਟਰੇਟ ਕਰਨ ਦਾ ਫਰਜ਼ੀ, ਸਮਝੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ, ਜਾਲਸਾਜ਼ੀ ਦਾ ਜਿਹੜਾ ਇਹ ਲੱਗਾ, ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਜਿਸਟਰ ਕੀਤੇ ਗਏ ਨੇ। ਅਜੇ ਕਈਆਂ ਤੇ ਹੋਰ ਹੋਣੇ ਨੇ ਇਹਨਾਂ ਵਿੱਚੋਂ। ਸੋ ਇੰਨਾ ਹੀ ਕਹਿੰਦਾ ਹੋਇਆ।
ਉਹ ਕਹਿੰਦੇ 100 FIR ਕਰਾਓ ਇਹ ਜੀਆਂ ਦਾ।
ਬਾਜਵਾ ਸਾਹਿਬ, ਤੁਹਾਨੂੰ ਚੰਡੀਗੜ੍ਹ ਪੁਲਿਸ ਨੇ ਕੁਝ ਕਿਹਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜੇ ਦੂਸਰੇ ਨਾਮ ਸੀਗੇ ਜਿਹੜੇ ਦੋ
ਨਹੀਂ, ਇਹ ਤੇ ਉਹਨਾਂ ਨੂੰ ਪਤਾ ਹੋਵੇ। ਅਜੇ ਤੇ ਇਹ ਤਾਂ ਮੈਨੂੰ ਕਾਪੀ ਮਿਲੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ, ਇਸ ਤੋਂ ਬਾਅਦ ਪਤਾ ਕਰ।
ਸਾਰਿਆਂ ਦੇ ਪਰਚਾ ਦਰਜ ਹੋ ਗਿਆ ਜਾਂ ਸਿਰਫ ਦੋ ਬੰਦਿਆਂ ਤੇ?
ਨਹੀਂ, ਦੋ ਤੇ ਜੇ ਹੋਇਆ, ਬਾਕੀ ਇਨਵੈਸਟੀਗੇਸ਼ਨ ਔਨ ਹੈ, ਜਿਹਦੇ ਵਿੱਚ ਭਗਵੰਤ ਦਾ ਨਾਮ ਹੀ ਹੈ ਤੇ ਕੇਜਰੀਵਾਲ। ਤੇ ਸਾਨੂੰ ਪੂਰਨ ਆਸ ਹੈ ਕਿ ਇਹਨਾਂ ਤੇ ਵੀ ਜ਼ਰੂਰ ਹੈ। Thank you.